Hello YouTube family, ਕਿਵੇਂ ਹੋ ਸਾਰੇ ਜਣੇ? ਹੋਪ ਕਿ ਸਾਰੇ ਜਣੇ ਵਧੀਆ ਹੋਵੋਗੇ। ਸੋ ਇਧਰ ਆਇਆ ਪਾਣੀ, ਕਿਵੇਂ ਆ?
ਵਧੀਆ।
ਵਧੀਆ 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 ਹੀ ਚਾਹੀਦਾ। ਸੋ एवਰੀਵਨ, ਅੱਜ ਮੈਂ ਫੇਰ ਆਈ ਸੀ ਆਪਣੀ ਫਰੈਂਡ ਦੇ ਘਰ ਮਿਲਣ ਆਈ ਸੀਗੀ ਤੇ ਹੱਸੀ ਜਾਂਦੀ ਹੈ ਵੈਸੇ ਨਹੀਂ, ਚਾਹ ਨਾ ਬਣਾਈ ਯਾਰ।
ਵੈਸੇ ਹੀ।
ਟਾਈਮ ਦੱਸ ਕਿੰਨਾ ਹੋਇਆ?
ਮੈਂ ਡਾਵੜੀ ਪਾ।
ਸੋ एवਰੀਵਨ, ਟਾਈਮ <laughs> ਨਹੀਂ ਦੇਖਣਾ ਆਂਦਾ ਯਾਰ। ਸੋ एवਰੀਵਨ, ਟਾਈਮ ਦੇਖ ਸਕਦੇ ਹੋ, ਸਾਢੇ ਤਿੰਨ ਹੋ ਚੁੱਕੇ ਨੇ, ਸਾਢੇ ਤਿੰਨ ਹੀ ਹੋਏ ਨੇ, ਠੀਕ ਹੈ। ਸੋ then ਦੇਖ ਸਕਦੇ ਹੋ ਤੁਸੀਂ, ਵਿਊ ਚੈੱਕ ਕਰੋ। ਐਂਡ ਆਪਾਂ ਲੁਕੇ ਕਿਉਂ ਹੋਏ ਆ? ਬਾਹਰ ਹਵਾ ਚੱਲ ਰਹੀ, ਵੇਖੋ ਕਿੰਨੀ ਸਾਰੀ। ਮੌਸਮ ਅੱਜ ਖਰਾਬ ਹੈ ਨਾ ਬੀਬੀ? ਸੋ एवਰੀਵਨ, ਅੱਜ ਮੌਸਮ ਤੁਸੀਂ ਦੇਖ ਸਕਦੇ ਹੋ, ਪੱਤੇ ਹੀ ਪੱਤੇ ਹਿੱਲ ਰਹੇ ਨੇ। ਮੀਂਹ ਆਇਆ ਸੀ ਕਿ ਕੋਈ ਨਹੀਂ ਇੱਥੇ? ਆਇਆ ਸੀ।
ਰਾਤੀ ਆਇਆ ਸੀ।
ਸੋ एवਰੀਵਨ, ਮੀਂਹ ਵੀ ਕਾਫੀ ਮਤਲਬ ਅੰਦਰ ਆਏ। ਭੈਣ ਜੀ ਕੀ ਕਰ ਰਹੇ ਨੇ?
ਕੱਪੜੇ ਤਕੜੀ ਸੀ।
ਕਿਵੇਂ
ਕੱਪੜੇ ਸੁੱਕਣੇ ਪਾਉਣੇ।
ਕੱਪੜੇ ਸੁੱਕਣੇ ਪਾ ਰਹੇ ਨੇ। ਸੋ ਸਕੂਟੀ ਚਲਾ ਕੇ ਦੇਖੋ एवਰੀਵਨ, ਮੇਰੇ ਵਾਲ ਦੇਖੋ ਤੁਸੀਂ। ਬਸ ਆਪਾਂ ਵੀ ਜਾਂਦੇ ਆ ਘਰੇ। ਮੈਂ ਸੋਚਿਆ ਕਿ ਚਲੋ ਸਹੇਲੀ ਨੂੰ ਮਿਲ ਹੀ ਆਉਂਦੇ ਆ।
ਚਾਹ ਨਹੀਂ ਪੀਣੀ ਉਹ?
ਨਾ ਯਾਰ, ਚਾਹ ਨਾ ਬਣਾਈ, ਕੁਛ ਨਹੀਂ ਪੀਣਾ।
ਕਿਉਂ?
ਕਿਵੇਂ? ਕੁਛ ਨਹੀਂ ਪੀਣਾ ਬਸ।
ਚਾਹ ਪੀਣੀ ਕਿਉਂ? ਵੈਸੇ ਚਾਹ ਆ।
ਹੋਰ ਦੇਖੋ ਮੇਰੀ ਸਹੇਲੀ ਕਰ ਰਹੀ ਕੰਮ। ਐਂਡ ਯਾਰ ਪਹਿਲਾਂ ਨਾ ਯਾਨੀ ਕਿ ਸਵੇਰ ਜਾਣਾ ਸੀ ਕੰਮ ਤੇ, ਗਏ, ਸਾਰਾ ਸੂਟ ਲਿਬੜ ਗਿਆ। ਬਾ ਮੀਂਹ ਪੈਂਦਾ ਪਿਆ ਸੀ ਨਾ, ਭਿੱਜ ਗਈ। ਫਿਰ ਵਾਪਸ ਫਿਰ ਜਦੋਂ ਜਾਣਾ ਹੋਇਆ ਕੰਮ ਤੇ, ਫਿਰ ਉਦੋਂ ਬਾਅਦ ਫਿਰ ਅਸੀਂ ਗਿੱਲੇ ਹੋ ਕੇ, ਅੱਜ ਤਾਂ ਬਸ ਗਿੱਲੇ ਗੁੱਲੇ ਹੁੰਦੇ ਫਿਰਦੇ ਆ। ਹੁਣ ਵੀ ਜਿਹੜਾ ਮੇਰੇ ਸਵੈਟਰ ਪਾਇਆ ਹੋਇਆ ਗਿੱਲਾ ਹੈ। ਤੈਅ ਕਰ ਰਹੇ ਨੇ ਕੱਪੜੇ।
ਗਿੱਲੇ ਗਿੱਲੇ।
ਕਿਵੇਂ ਕਿਵੇਂ ਵਿਆਹ ਵੀ ਹੋਏ ਕਿ ਆਪਣੇ ਘਰੇ ਵਿਆਹ ਹੋਏ ਬੀਬੀ ਕਿਸੇ ਦਾ ਹੈ? ਬੜੀਆਂ ਸਫਾਈਆਂ ਸਫੂਈਆਂ ਕੀਤੀਆਂ ਹੋਈਆਂ, ਕੀ ਗੱਲ ਹੈ?
ਵੈਸੇ ਕੀਤੀ ਅੱਜ ਵਾਲ ਹੀ ਖੜੇ ਕੀਤੀਆਂ ਸੀ।
सो एवरीवन, यहाँ पर देख सकते हैं कि ਬਹੁਤ ਫਰਸ਼ੇ ਫੁਰਸ਼ੇ ਧੋਈ ਹੋਈ ਹੈ। ਮੈਨੂੰ ਲੱਗਦਾ ਕੋਈ ਪ੍ਰੋਗਰਾਮ ਕਰਨ ਲੱਗੇ ਨੇ, ਸਾਨੂੰ ਨਹੀਂ ਇਹਨਾਂ ਨੇ ਦੱਸਿਆ।
ਫਿਰ ਦੱਸਦਾ ਕਿੱਧਰ ਕੀਤਾ।
ਸੋ एवਰੀਵਨ, ਵਿਊ ਚੈੱਕ ਕਰੋ, ਵਾਲ ਖਿਲਰੇ ਹੋਏ ਨੇ। ਐਂਡ ਸਹੇਲੀ ਸਾਡੀ ਸੁੱਤੀ ਉੱਠੀ ਹੈ, ਹਨਾ? ਸੁੱਤੀ ਉੱਠੀ ਹੈ ਨਾ? ਮੰਨ ਜਾ, ਸੁੱਤੀ ਉੱਠੀ ਹੈ ਨਾ? ਹਾਂ,
ਮੈਂ ਨਹੀਂ ਮੰਨਦੀ।
ਦੱਸ,
ਮੈਂ ਨਹੀਂ ਮੰਨਦੀ, ਮੈਂ ਸੁੱਤੀ ਖੜੀ ਉੱਠੀ, ਮੈਂ ਨਹੀਂ ਚਾਹੀਦੀ।
ਸੁੱਤੀ ਉੱਠੀ ਹੈ ਬੀਬੀ, ਸੁੱਤੀ ਉੱਠੀ ਹੈ ਨਾ? ਇਹਦੀਆਂ ਅੱਖਾਂ ਦੱਸੀ ਜਾਂਦੀਆਂ।
ਹਾਂ।
ਸੋ एवਰੀਵਨ, ਤੁਸੀਂ ਜ਼ਰੂਰ ਦੱਸਣਾ ਕਮੈਂਟ ਕਰਕੇ ਕਿ ਇਹਦੀਆਂ ਅੱਖਾਂ ਤੋਂ ਪਤਾ ਲੱਗਦਾ ਸੁੱਤੀ ਉੱਠੀ ਹੈ ਨਾ।
ਮੈਂ ਸੁੱਤੀ ਉੱਠੀ ਆ, ਦੱਸ ਕੀ ਕਹਿਣਾ। ਹਾਂ।
ਬਸ ਫਿਰ ਮੰਨਦੀ ਕਿਉਂ ਨਹੀਂ ਵੀ ਮੈਂ ਸੁੱਤੀ ਉੱਠੀ ਹਾਂ? ਦੇਖੋ एवਰੀਵਨ, ਬੰਦੇ ਦੀ ਅੱਖਾਂ ਦੱਸ ਦਿੰਦੀਆਂ ਬੰਦਾ ਸੁੱਤਿਆ ਉੱਠਿਆ ਹੈ।
ਐਂਡ ਯਾਰ ਮੌਸਮ ਬਿਲਕੁਲ ਨਹੀਂ ਸਹੀ ਹੈਗਾ। ਉਹ ਵੇਖੇ ਬਲਬ ਕਦੇ ਜਗਦਾ ਕਦੇ ਬੁਝਦਾ ਨਾ।
ਹਾਂ।
ਪਤਾ ਨਹੀਂ ਇੱਥੋਂ ਦਿਖ ਰਿਹਾ ਕਿ ਨਹੀਂ। ਨਹੀਂ, ਇੱਥੋਂ ਨਹੀਂ ਦਿਖ ਰਿਹਾ।
ਇੱਧਰ ਦੀ ਵੇਖ, ਫੇਰ ਦਿਸੇਗਾ।
ਕਿਵੇਂ
ਇੱਧਰ ਦੀ ਵੇਖ।
ਮੈਂ ਤਾਂ ਵੇਖਦੇ ਉਹ ਰਿਹਾ ਯਾਰ, ਉਹ ਵੇਖੋ ਆਪਣਾ, ਮੇਰੀ ਉਂਗਲ ਹੀ ਨਹੀਂ ਜਾ ਰਹੀ ਉੱਥੇ।
ਦਿਸਿਆ? ਦਿਸਿਆ?
ਉਹ ਦੇਖੋ ਬਲਬ ਕਦੇ ਬੁੱਝ ਰਿਹਾ, ਕਦੇ ਜਗ ਰਿਹਾ।
ਦਿਸਿਆ ਕੁਛ?
ਹਾਂ ਹਾਂ, ਦਿਸਿਆ ਹੈ, ਦਿਸਿਆ ਹੈ। ਸੋ ਐਵਰੀਵਨ, ਹੁਣ ਆਪਾਂ ਜਾਂਦੇ ਹਾਂ ਜੀ ਘਰ। ਘਰ ਜਾ ਕੇ ਆਪਾਂ ਵਲੌਗ ਨੂੰ ਅੱਗੇ ਕਰਾਂਗੇ ਸਟਾਰਟ। ਤੇ ਹੁਣ ਮਤਲਬ ਤੁਸੀਂ ਲਗਾ ਲਓ ਮੌਸਮ ਕਾਫੀ ਖਰਾਬ ਹੈ, ਹਲੇ ਟਾਈਮ ਹੈਗਾ ਥੋੜਾ ਜਿਹਾ ਸਾਫ਼ ਹੋ ਗਿਆ, ਪਹਿਲਾਂ ਨਾਲੋਂ ਤਾਂ ਜ਼ਿਆਦਾ ਸਾਫ਼ ਹੋ ਗਿਆ। ਤੇ ਘਰ ਜਾ ਕੇ ਅੱਗੇ ਆਪਾਂ ਕਰਾਂਗੇ ਵੀਡੀਓ ਨੂੰ ਸਟਾਰਟ। ਸੋ ਬਾਕੀ ਇੱਥੇ ਹੀ ਆਪਾਂ ਵਲੌਗ ਨੂੰ ਕੀਤਾ ਸੀ ਸਟਾਰਟ, ਸਹੇਲੀ ਘਰ ਮੈਂ ਆਈ ਸੀਗੀ। Then ਬਾਕੀ ਤਾਂ ਆਪਾਂ ਕਰਾਂਗੇ ਘਰੇ ਸਟਾਰਟ। ਸੋ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹਿਣਾ। ਹਾਂਜੀ ਐਵਰੀਵਨ, ਇਹ ਹੈਗਾ ਜੀ ਆਪਣਾ ਨੈਕਸਟ ਡੇ। ਜਿੱਦਾਂ ਕਿ ਕੱਲ ਆਪਾਂ ਗਏ ਸੀ ਮੇਰੀ ਫਰੈਂਡ ਘਰ, ਸਕੂਟੀ ਨੂੰ ਮੈਂ ਕਰ ਦਿੱਤਾ ਸਟਾਰਟ। ਤੇ ਸੋ ਐਵਰੀਵਨ, ਦੇਖੋ ਕਿੰਨੇ ਕੱਪੜੇ ਧੋਤੇ ਹੋਏ। ਸੋ ਬਾਹਰ ਕਹਿੰਦੇ ਹਵਾ ਬੜੀ ਚੱਲ ਰਹੀ ਹੈ, ਬਾਹਰ ਦਾ ਵਿਊ ਚੈੱਕ ਕਰੋ, ਦੇਖੋ ਕਿੰਨੀ ਹਵਾ ਚੱਲ ਰਹੀ ਹੈ ਅੱਜ। ਹੈਲੋ ਨਸੀਲਾ, ਕਿਵੇਂ ਆ? ਹੈਲੋ। ਹਾਂਜੀ ਐਵਰੀਵਨ, ਮੈਂ ਨਾ ਮਤਲਬ ਕਿ ਆਪਣਾ ਫੁੱਲ ਵੀਡੀਓ ਨਹੀਂ ਬਣਾ ਸਕੀ, ਜਿੱਦਾਂ ਕਿ ਕੱਲ ਮੈਂ ਔਨ ਸਰ ਹੀ ਲਗਾ ਲਓ ਤੁਸੀਂ, ਹੋਰ ਵੀ ਕੰਮ ਸੀਗੇ ਜਿਹਦੇ ਕਰਕੇ ਮੈਂ ਆਪਣਾ ਵਲੌਗ ਨਹੀਂ ਸਟਾਰਟ ਕਰ ਪਾਈ। ਇਹਦੇ ਕਰਕੇ ਮੈਨੂੰ ਫਿਰ ਅੱਜ ਵਲੌਗ ਸਟਾਰਟ ਕਰਨਾ ਪਿਆ। ਹੁਣ ਟਾਈਮ ਤਕਰੀਬਨ ਗਿਆਰਾਂ ਵੱਜ ਚੁੱਕੇ ਨੇ ਤੇ ਟਾਈਮ ਚੇਂਜ ਹੋ ਗਿਆ, ਗਿਆਰਾਂ ਵਜੇ ਹੁਣ ਜਾਇਆ ਕਰਾਂਗੇ। ਵਧੀਆ ਹੈ ਸਗੋਂ, ਆਪਣਾ ਖੁੱਲ੍ਹਾ ਟਾਈਮ ਮੇਰੇ ਕੋਲ ਹੋਇਆ ਕਰੇਗਾ। ਜ਼ਿਆਦੀਆਂ ਜਦੋਂ ਅੱਗੇ ਜ਼ਿਆਦਾ ਐਡਵਾਂਸ ਗਰਮੀਆਂ, ਯਾਨੀ ਕਿ ਜ਼ਿਆਦਾ ਗਰਮੀਆਂ ਦੇ ਵਿੱਚ ਜਲਦੀ ਜਾਣਾ ਪੈਣਾ ਕਰਨਾ, ਕਿਉਂਕਿ ਇਹ ਗਿਆਰਾਂ ਵਜੇ ਤਾਂ ਦੁਪਹਿਰ ਹੀ ਹੋ ਜਾਣੀ ਕਰਨੀ ਹੈ, ਸਿੱਧਾ ਧੁੱਪ ਆਇਆ ਕਰਨੀ ਕਾਫੀ। ਧੁੱਪ ਤਾਂ ਹੁਣੀ ਆ ਗਈ ਆ, ਫਿਲਹਾਲ ਹਜੇ ਪੂਰੀਆਂ ਗਰਮੀਆਂ ਨਹੀਂ ਆਈਆਂ ਹੈਗੀਆਂ। ਸੋ ਇਸ ਕਰਕੇ ਆਪਾਂ ਉਹਨਾਂ ਟਾਈਮ ਗਿਆਰਾਂ ਵਜੇ ਜਾਂਦੇ ਹਾਂ, then time change ਕਰ ਦਾਂਗੇ, ਦੇਖਾਂਗੇ ਹੁਣ ਫਿਰ ਕਿਹੜਾ ਟਾਈਮ ਅੱਗੇ ਹੋਊਗਾ ਸੈੱਟ, ਸਹੀ ਟਾਈਮ 'ਤੇ ਕਿਹੜੇ ਟਾਈਮ ਆਪਾਂ ਜਾਇਆ ਕਰਾਂਗੇ। ਸੋ ਬਾਕੀ ਲਵ you ਆ ਲਾਈਵ ਵਿੱਚ ਜਿਹੜੇ ਆਡੀਅੰਸ ਮੇਰੀ ਜੁੜਦੀ ਆ, ਇੰਨੇ ਸੋਹਣੇ ਸੋਹਣੇ ਮੈਸੇਜ ਕਰਦੀ ਆ, ਠੀਕ ਆ। ਬਹੁਤ ਖੁਸ਼ੀ ਫੀਲ ਹੁੰਦੀ ਆ ਮੈਨੂੰ ਲਾਈਵ ਵਿੱਚ ਗੱਲਾਂ ਕਰਕੇ ਆਪਣਾ ਫਰੈਂਡ ਨਾਲ, ਜਿਹੜੀ ਨਿਊ ਆਡੀਅੰਸ ਜੁੜੀ ਆ, ਚਾਹੇ ਮੇਰੇ ਪੁਰਾਣੇ ਫਰੈਂਡ ਨੇ, ਬਹੁਤ ਵਧੀਆ ਮੈਨੂੰ ਫੀਲ ਹੁੰਦਾ। ਬਟ ਇੰਨਾ ਹੈ ਕਿ ਜਦੋਂ ਮੈਂ ਲਾਈਵ ਹੁੰਦੀ ਹਾਂ, ਜਿਹੜੀ ਮੇਰੀ ਆਡੀਅੰਸ ਹੈ ਆਪਣਾ ਜਿਹੜੇ ਕਮੈਂਟਾਂ ਵਾਲੇ ਨੇ ਨਾ, ਉਹ ਪਤਾ ਨਹੀਂ ਕਿੱਧਰ ਗਾਇਬ ਹੋ ਜਾਂਦੇ। ਕੋਈ ਤਾਂ ਜੋਬ 'ਤੇ ਹੁੰਦਾ, ਕੋਈ ਕਿੱਥੇ ਬਿਜ਼ੀ ਹੁੰਦੇ। ਚਲੋ ਕੋਈ ਟੈਨਸ਼ਨ ਨਹੀਂ, ਪਰ ਉਹ ਬਾਅਦ ਵਿੱਚ ਦੇਖ ਲੈਂਦੇ ਨੇ। ਸੋ ਇਸ ਕਰਕੇ ਆਪਾਂ ਨਾ ਕਈ ਕਈ ਵਾਰੀ ਆਪਾਂ ਰਾਤ ਨੂੰ ਵੀ ਲਾਈਵ ਹੋਇਆ ਕਰਾਂਗੇ, ਗੱਲਾਂ ਬਾਤਾਂ ਕਰਿਆ ਕਰਾਂਗੇ। ਸੋ ਜਿਹੜੇ ਨਿਊ ਨੇ ਆਪਣੇ ਨਾਲ, ਮੇਰੇ ਨਾਲ ਐਡ ਹੋ ਸਕਦੇ ਆ, ਜਿਹੜੇ ਨਵੇਂ ਆ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮੇਰੀ YouTube family ਨਾਲ ਹੋਰ ਮੈਂਬਰ ਜੁੜੋ, ਐਡ ਹੋਵੋ ਯਾਰ, ਠੀਕ ਆ। ਤੁਹਾਡੀ ਸਪੋਰਟ ਦੇ ਨਾਲ ਹੀ ਆ ਸਭ ਕੁਝ। Then ਹੁਣ ਗਿਆਰਾਂ ਵੱਜ ਚੁੱਕੇ ਆ, ਸਕੂਟੀ ਨੂੰ ਮੈਂ ਅੰਦਰ ਸਟਾਰਟ ਕਰਕੇ ਆਈ ਹੋਈ ਆ ਤੇ ਮੈਂ ਜਾਂਦੀ ਹਾਂ ਕੰਮ ਤੇ। ਆਣ ਕੇ ਆਪਾਂ ਅੱਗੇ ਬਲੌਗ ਨੂੰ ਕਰਾਂਗੇ ਸਟਾਰਟ। ਤੇ ਯਾਰ ਹਵਾ ਨੇ ਤਾਂ ਨਾ ਅੱਜ ਬਹੁਤ ਬੁਰਾ ਹਾਲ ਕੀਤਾ ਹੋਇਆ। ਹੁਣ ਦੇਖੋ ਕਿੰਨੀ ਹਵਾ ਚੱਲ ਰਹੀ ਆ ਤੇ ਪਤਾ ਨਹੀਂ ਕਿੱਦਾਂ ਜਾਇਆ ਜਾਊਗਾ ਮੇਰੇ ਕੋਲੋਂ।
ਉਧਰ ਦੇਖੋ ਇੰਨੀ ਹਵਾ ਦੇ ਵਿੱਚ ਨਾ ਸਕੂਟੀ। ਮੈਂ ਨਾ ਆਪਣਾ ਟੈਂਥ ਕਲਾਸ ਦੇ ਪੇਪਰ ਕਰਨ ਜਾਂਦੀ ਹੁੰਦੀ ਸੀਗੀ, ਆ ਆਪਣਾ ਸੈਂਟਰ ਹੁੰਦਾ ਸੀ ਸਾਡਾ ਇੱਥੇ ਪਿੰਡ ਸੀਗਾ ਕੋਈ, ਤੇ ਉੱਥੇ ਸ਼ਹਿਰ ਮੈਨੂੰ ਜਾਣਾ ਪੈਂਦਾ ਸੀਗਾ ਪੇਪਰ ਦੇਣ ਲਈ। ਇੰਨੀ ਉਦੋਂ ਸੜਕ 'ਤੇ ਹਵਾ ਹੁੰਦੀ ਸੀ ਨਾ, ਹਵਾ ਤੋਂ ਮੈਨੂੰ ਗੱਲ ਯਾਦ ਆ ਗਈ, ਸਕੂਟੀ ਨਹੀਂ ਮੇਰੇ ਤੋਂ ਚੱਲਦੀ ਹੁੰਦੀ ਸੀਗੀ ਉਦੋਂ। ਇਹ ਨਵੀਂ ਨਵੀਂ ਲਈ ਸੀ ਇਹ ਵਾਲੀ ਸਕੂਟੀ, ਯਾਨੀ ਕਿ ਉਦੋਂ ਫਿਰ ਮੇਰੇ ਤੋਂ ਸਕੂਟੀ ਨਹੀਂ ਚੱਲਦੀ ਹੁੰਦੀ ਸੀ ਹਵਾ ਦੇ ਵਿੱਚ। ਸੜਕ ਜੀ ਟੀ ਰੋਡ ਨਹੀਂ ਹੁੰਦਾ ਆਪਣਾ, ਜੀ ਟੀ ਰੋਡ ਹੁੰਦਾ ਆ, ਉਹਦੇ 'ਤੇ ਯਾਨੀ ਕਿ ਲਾ ਲਓ ਇੰਨੀ ਵੀ ਆਪਣਾ ਟਰੈਫਿਕ ਹੁੰਦਾ ਕਈ ਵਾਰੀ, ਬਹੁਤ ਔਖਾ ਹੁੰਦਾ ਚਲਾਉਣਾ ਹਵਾ ਦੇ ਵਿੱਚ ਤਾਂ। ਹੁਣ ਮੈਨੂੰ ਉੱਥੇ ਅੱਜ ਇੰਨੀ ਹਵਾ ਚੱਲ ਰਹੀ ਹੈ, ਪਤਾ ਨਹੀਂ ਕਿੱਦਾਂ ਜਾਇਆ ਜਾਊਗਾ। ਵਾਹਿਗੁਰੂ ਸੁੱਖ ਰੱਖੇ, ਜਾਂਦੇ ਹਾਂ ਹੌਲੀ ਹੌਲੀ ਕਰਕੇ। ਸੋ ਆਪਾਂ ਮਿਲਦੇ ਹਾਂ ਐਵਰੀਵਨ ਆਣ ਕੇ, ਵਲੌਗ ਨੂੰ ਕਰਦੀ ਹਾਂ ਮੈਂ ਸਟਾਰਟ। ਸੋ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹਿਣਾ ਜੀ। ਐਵਰੀਵਨ, ਮੈਂ ਆ ਚੁੱਕੀ ਸੀ ਘਰ, then ਮੈਂ ਆਪਣੇ ਅੱਗੇ ਵਲੌਗ ਨੂੰ ਕੀਤਾ ਸਟਾਰਟ। ਸੋ ਬਹੁਤ ਮੁਸ਼ਕਿਲ ਨਾਲ ਸੋ ਐਵਰੀਵਨ ਮੈਂ ਗਈ ਸੀ, ਰਾਸਤੇ ਵਿੱਚ ਤੁਸੀਂ ਲਗਾ ਲਓ ਇੰਨੀ ਜ਼ਿਆਦਾ ਹਵਾ, ਮਤਲਬ ਐਕਟਿਵਾ ਨਾ ਮੇਰੇ ਤੋਂ ਚੱਲ ਨਹੀਂ ਰਹੀ ਸੀਗੀ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਅੱਜ ਮੇਰਾ ਬੁਰਾ ਹਾਲ ਹੋਣਾ, ਉਦਾਂ ਹੀ ਹੋ ਰਿਹਾ ਹਵਾ ਦੇ ਨਾਲ, ਪਤਾ ਨਹੀਂ ਆਪੇ ਨਾ ਇੱਕ ਸਾਈਡ 'ਤੇ ਜਾ ਰਹੀ ਸੀ, ਆਪੇ ਇੱਕ ਸਾਈਡ 'ਤੇ ਜਾ ਰਹੀ ਸੀ। ਨਸੀਲਾ ਡੋਰਾ ਨਾਲ ਸੁੱਤੀ ਹੋਈ ਹੈ। ਸੋ ਐਵਰੀਵਨ ਲਾਈਵ ਵੀ ਹੋਣਾ ਅੱਜ ਆਪਾਂ। ਲਾਈਵ 'ਚ ਸੱਚੀ ਬਹੁਤ ਮਜ਼ਾ ਆਉਂਦਾ ਯਾਰ। ਮੈਂ ਨਾ ਲਾਈਵ ਵਿੱਚ ਜਿਹੜੇ ਮੇਰੇ ਨਾਲ ਮੇਰੀ ਨਿਊ ਆਡੀਅੰਸ ਜੁੜਦੀ ਹੈ, ਇੰਨੇ ਇੰਨੇ ਸੋਹਣੇ ਸੋਹਣੇ ਮੈਸੇਜ ਕਰਦੀ ਨਾ, ਸੌਂਹ ਲੱਗੇ ਖੁਸ਼ੀ ਜੀ ਨਾ, ਬਸ ਮੈਨੂੰ ਹੀ ਪਤਾ, ਉਹ ਮੈਂ ਹੀ ਜਾਣਦੀ ਹਾਂ। ਨਸੀਲਾ ਸੁੱਤੀ ਰਹਿ, ਸੁੱਤੀ ਰਹਿ ਐਵੇਂ। ਮੈਂ ਤਾਂ ਹੈਗੀ ਹੁਣ ਵਿਹਲੀ ਆ, ਹੁਣ ਕੰਮ ਤੋਂ ਆਈ ਹਾਂ, ਪਰ ਵਿਹਲੀ ਕਿੱਥੇ ਆ ਯਾਰ, ਕੰਮ ਫੇਰ ਨਹੀਂ ਮੁੱਕਣੇ, ਹਾਲੇ ਰੀਲਸ ਵਗੈਰਾ ਵੀ ਬਣਾਉਣੇ, ਕਾਫੀ ਕੰਮ ਕਰਨਾ। ਸੋ ਬੋਬੀ ਨੇ ਆਪਣਾ ਲਾ ਲਓ, ਬੋਬੀ ਆ ਗਿਆ ਸੀ ਸਕੂਲੋਂ, ਇਹਦੇ ਪੇਪਰ ਹੋਣ ਵਾਲੇ ਨੇ ਬਸ। ਸੋ ਮੈਨੂੰ ਨਾ ਮੈਸੇਜ ਆਏ ਸੀ ਕਿ ਬੋਬੀ ਦੇ ਪੇਪਰ ਹੋ ਗਏ ਨੇ, ਉਹੀ ਲਾਈਵ ਵਿੱਚ ਕਰ ਰਹੇ ਸੀਗੇ। ਸੋ ਉਹਨਾਂ ਨੇ ਮੇਰਾ ਰਿਪਲਾਈ ਆ ਕਿ ਨਹੀਂ, ਹਾਲੇ ਨਾ ਸਟਾਰਟ ਨਹੀਂ ਹੋਏਗੇ, ਬਸ ਹੁਣ ਇੱਕ ਵਾਰੀ ਹੋ ਗਏ ਸੀਗੇ। ਟੈਂਥ ਕਲਾਸ ਆ ਬੋਬੀ ਦੀ, ਨਾਲੇ ਕਹਿੰਦੇ ਸੀ ਕਿ ਤੂੰ ਤੁਹਾਡੇ ਭਰਾ ਦੀ ਆ ਨਾ ਕਲਾਸ ਕਿਹੜੀ ਆ, ਟੈਂਥ ਆ, ਤੇ ਬਾਕੀ ਪੇਪਰ ਹੁੰਦੇ ਹੱਲੇ ਹੋਣੇ ਆ, ਮਾਰਚ 'ਚ ਸਟਾਰਟ ਹੋਣ, ਮਾਰਚ ਕਹੀਏ ਨਹੀਂ, ਮਾਰਚ ਤਾਂ ਚੱਲ ਗਿਆ ਆ, ਯਾਨੀ ਕਿ ਪਤਾ ਨਹੀਂ ਦਸ ਗਿਆਰਾਂ ਤਰੀਕ ਨੂੰ ਸਟਾਰਟ ਹੋ ਜਾਣੇ ਆ। ਐਂਡ ਜੇ ਤੁਸੀਂ ਵਿਊ ਚੈੱਕ ਕਰੋ, ਦੇਖੋ ਧੁੱਪ ਹੈ, ਅੱਗੇ ਨਾਲ ਤਾਂ ਹਵਾ ਘੱਟ ਹੈ। ਬਾਕੀ ਪਰਛਾਵਾਂ ਦੇਖੋ, ਪਰਛਾਵਾਂ ਪਰਛਾਵਾਂ। Then ਦੇਖੋ ਕਿੰਨੀ ਧੁੱਪ ਹੈ ਬਹੁਤ ਯਾਰ, ਇਹ ਵਾਲਾ ਮੌਸਮ ਬਹੁਤ ਵਧੀਆ ਲੱਗਦਾ। ਦਿਖਦੀ ਪਈ ਮੈਂ? ਹੈਲੋ, ਦਿਖਦੀ ਪਈ ਹਾਂ ਮੈਂ? Then view ਬਹੁਤ ਘੈਂਟ ਅੱਜ ਦਾ। ਹਾਲੇ ਮੇਰੇ ਕੋਲ ਨਾ ਟਾਈਮ ਰੀਲਸ ਲਈ ਵੀ ਨਹੀਂ ਹੈਗਾ ਗਾ, ਕੱਢਣਾ ਪੈਣਾ ਬਹੁਤ ਮੁਸ਼ਕਿਲ ਦੇ ਨਾਲ, ਟਾਈਮ ਮਿਲਦਾ ਹੀ ਨਹੀਂ ਯਾਰ। ਆ ਬੈਠਾ ਬੋਬੀ। ਬੋਬੀ ਸੋ ਆਪਣਾ ਫੋਨ ਫੜਾ ਕੇ ਮੈਨੂੰ ਗਿਆ ਚਲੇ ਬੋਬੀ, ਦਿਖਦਾ ਪਿਆ ਖਲੋਤਾ ਹੈ ਨਾ।
Then so everyone, ਮੈਨੂੰ ਯਾਰ ਵੀ ਉਹ ਮੈਂ ਨਾ ਫਿਰ ਉਸੇ ਜਗ੍ਹਾ ਤੇ ਖਲੋ ਗਈ ਹਾਂ। ਉਸ ਦਿਨ ਵੀ ਮੈਂ ਇੱਥੇ ਵਲੌਗ ਬਣਾ ਰਹੀ ਸੀ, ਇੱਥੇ ਖਲੋਤੀ ਹੋਈ ਸੀ, ਮੈਂ ਡਿੱਗ ਜਾਣਾ ਸੀ, ਬਹੁਤ ਬੁਰੀ ਤਰ੍ਹਾਂ ਡਿੱਗਣਾ ਸੀਗਾ। ਨੀਚੇ ਤੁਸੀਂ ਚੈੱਕ ਕਰੋ, ਸਾਰਾ ਟੁੱਟਿਆ ਹੋਇਆ ਹੈ। ਇਹਦੇ ਨੀਚੇ ਸਿਰਫ ਖਾਲੀ ਆ ਬਸ, ਹੋਰ ਕੁਛ ਨਹੀਂ, ਤੇ ਮੈਂ ਖਾਲੀ ਦੇ ਵਿੱਚ ਡਿੱਗਣਾ ਹੈ। Then ਮੌਸਮ ਜੀ ਯਾਰ ਵਧੀਆ। ਉਹ ਸੱਚੋ ਚਾਹ ਪੀਣੀ ਸੀਗੀ। ਸੋ ਐਵਰੀਵਨ, ਹੁਣ ਮੈਂ ਜਾਂਦੀ ਹਾਂ ਤੇ ਆਪਣਾ ਚਾਹ ਪੀਂਦੀ ਹਾਂ, ਉਸ ਤੋਂ ਬਾਅਦ ਆਪਣਾ ਰੀਲਸ ਵਗੈਰਾ ਬਣਾਉਂਦੀ ਹਾਂ ਤੇ ਉਸ ਤੋਂ ਬਾਅਦ ਆਪਣਾ ਅੱਗੇ ਕੰਮ ਕਰਦੀ ਹਾਂ। ਸੋ ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹਿਣਾ। ਚਾਹ ਪੀਣਾ ਸਭ ਤੋਂ ਪਹਿਲਾਂ ਤਾਂ ਜਾ ਕੇ। ਫਿਰ ਸਹੁੰ ਲੱਗੇ ਨਾ, ਮੈਂ ਜਿੰਨਾ ਸੋਚਦੀ ਹਾਂ ਨਾ ਕਿ ਇਸ ਟਾਈਮ ਫ੍ਰੀ ਹੋਣਾ, ਇਸ ਟਾਈਮ ਫ੍ਰੀ ਹੋਣਾ, ਓਨਾ ਹੀ ਕੰਮ ਆ ਜਾਂਦਾ ਆ ਯਾਰ। ਟਾਈਮ ਹੀ ਨਹੀਂ ਮਿਲਦਾ ਵੀ ਅਸੀਂ ਦੋ ਮਿੰਟ ਫ੍ਰੀ ਬੈਠ ਗਏ। ਉੱਥੇ ਸਾਰੀ ਦਿਹਾੜੀ ਕੰਮ, ਆਣ ਕੇ ਕੰਮ, ਫਿਰ ਵਲੌਗ ਬਣਾਉਣਾ, ਵਲੌਗ ਵਿੱਚ ਰਹਿਣਾ। ਵੈਸੇ ਆਪਾਂ ਲਾਈਵ ਹੋਇਆ ਕਰਾਂਗੇ, ਠੀਕ ਆ, ਕਿਉਂਕਿ ਹੁਣ ਮੈਂ ਇਹ ਸੋਚ ਲਿਆ ਕਿ ਕਿਸੇ ਟਾਈਮ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਸਾਰਿਆਂ ਨੂੰ, ਜਿੱਦਾਂ ਕਿ ਤੁਸੀਂ ਲਗਾ ਲਓ ਕਿਸੇ ਟਾਈਮ ਆਪਣਾ ਵਲੌਗ ਨਹੀਂ ਵੀ ਆਉਂਦਾ ਨਾ, ਉਸ ਟਾਈਮ ਆਪਾਂ ਰਾਤ ਨੂੰ ਜਿ- ਜਿਵੇਂ ਕਿ ਰਾਤ ਜਿਹਨੂੰ ਆਪਾਂ ਲਾਈਵ ਜ਼ਰੂਰ ਹੋਇਆ ਕਰਾਂਗੇ, ਹੈ ਨਾ। ਪਹਿਲੀ ਗੱਲ ਤਾਂ ਆਪਣਾ ਰੈਗੂਲਰ ਹੀ ਵਲੌਗ ਆਉਂਦੇ ਆ ਵੀ, ਜਿਵੇਂ ਕਿ ਮੇਰੀ ਆਡੀਅੰਸ ਨੂੰ ਪਤਾ ਹੈ ਕਿ ਮੇਰਾ ਰੈਗੂਲਰ ਹੀ ਪਾਉਂਦੀ ਹਾਂ, ਮੈਂ ਮਿਸ ਨਹੀਂ ਕਰਦੀ ਹੈਗੀ। ਇਸ ਕਰਕੇ ਮੇਰਾ ਛੋਟਾ ਜਿਹਾ ਮੈਸੇਜ ਆ ਕਿ ਕਿਸੇ ਟਾਈਮ ਐਮਰਜੈਂਸੀ ਨਹੀਂ ਵੀ ਆ ਰਿਹਾ ਵਲੌਗ, ਤਾਂ ਉਸ ਟਾਈਮ ਆਪਾਂ ਰਾਤ ਨੂੰ ਲਾਈਵ 'ਚ ਜ਼ਰੂਰ ਆਇਆ ਕਰਾਂਗੇ ਤੇ ਲਾਈਵ 'ਚ ਸਪੋਰਟ ਕਰਿਆ ਕਰੋ, ਠੀਕ ਆ। Then ਚਾਹ ਪੀਂਦੇ ਹਾਂ ਹੁਣ।